ਭਾਜੀ, ਇੱਕ ਲਿਫਾਫਾ ਦਿਓ।
ਲਓ ਜੀ, ਸ਼ਗਨ ਪਾਉਣ ਵਾਲਾ ਚਾਹੀਦਾ?
ਪਾਉਣੀਆਂ ਤਾਂ ਵੈਸੇ ਲਾਹਨਤਾਂ ਚਾਹੀਦੀਆਂ, ਪਰ ਤੁਸੀਂ ਸ਼ਗਨਾਂ ਵਾਲਾ ਹੀ ਦੇ ਦਿਓ। 100 ਵਾਲਾ ਡੱਬਾ ਮਾਰਿਆ ਮੱਥੇ, ਸਾਨੂੰ ਤਾਂ ਸ਼ਗਨ ਪਾਉਣਾ ਹੀ ਪੈਣਾ।
ਜਿੱਦਾਂ ਦਾ ਬੀਬੀ ਤੇਰਾ ਸੁਭਾਅ ਆ, ਮੈਨੂੰ ਤਾਂ ਲੱਗਦਾ ਜਾ ਕੇ ਕਲੇਸ਼ ਹੀ ਪਾਉਣਾ ਤੂੰ।
ਤੁਸੀਂ ਕੀ ਕਿਹਾ?
ਮੈਂ ਕਿਹਾ ਜੀ, ਵਿਆਹ 'ਚ ਸ਼ਗਨ ਪਾਉਣਾ ਲੱਗਦਾ, ਹੈਨਾ? ਆਹ ਦੇਖੋ।
ਆਹੋ, ਸ਼ਗਨ ਵਿਆਹ ਤੇ ਪਾਈਦਾ, ਹੋਰ ਕਿਹੜਾ ਭੋਗ ਤੇ ਪਾਈਦਾ? ਜਲਦੀ ਕਰ ਭਰਾ, ਇੱਕ ਤਾਂ ਤੁਹਾਡੇ ਲੁਧਿਆਣੇ ਰਸ਼ ਵੀ ਬੜਾ ਹੈਗਾ।
ਹੈਂ। ਨਹੀਂ, ਅਜੇ ਪਹੁੰਚੇ ਨਹੀਂ ਭਾਜੀ ਭੋਲਾ। ਹਾਂ, ਰਾਹ 'ਚ ਕੁਝ ਖਾਣ ਲੱਗ ਪਿਆ ਹੋਣਾ ਵਾ। ਤੁਸੀਂ ਆਪ ਵੀ ਕਦੇ ਮਾਰਿਓ ਗੇੜਾ, ਹੈਂ? ਹਰ ਵਾਰ ਭੋਲੇ ਨੂੰ ਭੇਜ ਦਿੰਦੇ ਮਾਲ ਦੇ ਕੇ।
ਨਹੀਂ ਯਾਰ, ਮੈਂ ਨਹੀਂ ਆਉਂਦਾ। ਤੁਹਾਡੇ ਲੁਧਿਆਣੇ ਰਸ਼ ਹੀ ਬਹੁਤ ਆ ਯਾਰ।
ਹੈਂ। ਆ ਗਿਆ ਭਾਜੀ ਭੋਲਾ, ਆ ਗਿਆ। ਮੈਂ ਕਰਦਾ ਤੁਹਾਨੂੰ ਫਿਰ ਮਾਲ ਚੈੱਕ ਕਰਕੇ। ਓਕੇ। ਓ ਆ ਭੋਲੇ ਸ਼ਾਹ, ਕੀ ਗੱਲ, ਬੜਾ ਲੇਟ ਹੋ ਗਿਆ?
ਭਾਈ ਕੀ ਦੱਸਾਂ, ਰਸ਼ ਹੀ ਬੜਾ ਤੁਹਾਡੇ ਲੁਧਿਆਣੇ।
ਹੈਂ?
ਆਹੋ ਤੇ ਹੋਰ, ਮਸਾਂ ਹੀ ਚੌੜੇ ਬਾਜ਼ਾਰ ਚੋਂ ਨਿਕਲ ਕੇ ਆਇਆ ਵਾਂ।
ਯਾਰ, ਚੌੜੇ ਬਾਜ਼ਾਰ ਤੇ ਹੈਵੀ ਗੱਡੀਆਂ ਜਾਣ ਨਹੀਂ ਦਿੰਦੇ।
ਉਹ ਨਹੀਂ ਭਾਈ, ਮੈਂ ਤਾਂ ਪੈਦਲ ਹੀ ਸੀ।
ਆਹੋ, ਮੈਂ ਤਾਂ ਹੀ ਕਿਹਾ।
ਉਹ ਤੁਸੀਂ ਜੋ ਮਰਜ਼ੀ ਕਹੀ ਜਾਓ ਭਾਜੀ, ਬੜਾ ਰਸ਼ ਆ ਤੁਹਾਡੇ ਲੁਧਿਆਣੇ, ਬਹੁਤ ਭੀੜ ਆ।
ਉਹ ਭੋਲਾ ਸਿਆਂ, ਜਿੱਡਾ ਤੇਰਾ ਸਰੀਰ ਆ ਨਾ, ਤੈਨੂੰ ਤੇ ਖਾਲੀ ਬਾਜ਼ਾਰ ਚੋਂ ਲੰਘਦੇ ਭੀੜ ਲੱਗਦੀ ਹੋਣੀ ਏ।
ਆਹ ਸਮਾਨ ਚੈੱਕ ਕਰਕੇ ਸਾਡੇ ਬਾਊ ਨੂੰ ਫੋਨ ਕਰ ਦਿਓ। ਨਾਲੇ ਪੈਸੇ ਪਹੁੰਚਾ ਰਿਓ ਟਾਈਮ ਨਾਲ।
ਉਹ ਪਹੁੰਚਾ ਦਿਆਂਗੇ, ਭੱਜ ਚੱਲੇ ਆਂ।
ਹਾਂਜੀ। ਓ ਭਾਜੀ, ਓ ਹੈ ਕੋਈ ਘਰੇ?
ਆ ਗਏ, ਆ ਗਏ, ਆ ਗਏ। ਹਾਂਜੀ ਮਹਾਰਾਜ, ਹਾਂਜੀ।
ਤੁਸੀਂ ਇੱਧਰ ਜੇ?
ਹਾਂਜੀ, ਹਾਂਜੀ।
ਅਰੇ ਭਾਜੀ, ਪੱਗ ਵਾਲੀ ਪਿੰਨ ਦਿਓ।
ਹੈਂ?
ਅਰੇ ਪੱਗ ਨੂੰ ਲਗਾਉਣ ਵਾਲੀ ਪਿੰਨ, ਪਿੰਨ, ਪਿੰਨ।
ਉਹ ਇੰਨੀ ਬਰੀਕ ਪਿੰਨ ਨਹੀਂ ਹੁੰਦੀ ਆਪਣੇ ਕੋਲ ਭਰਾ, ਆਪਣੇ ਕੋਲ ਤੇ ਪੱਗ ਨੂੰ ਲਾਉਣ ਵਾਲੀ ਪਿੰਨ ਹੁੰਦੀ ਏ, ਪਿੰਨ।
ਉਹੀ ਦਿਓ ਨਾ। ਭਾਜੀ, ਇਸ ਤੋਂ ਥੋੜੀ ਮੋਟੀ ਦਿਓ।
ਆਹ ਦੇਖ ਲਓ ਭਾਜੀ।
ਭਾਜੀ, ਇਸ ਤੋਂ ਥੋੜੀ ਹੋਰ ਮੋਟੀ ਦਿਓ, ਇਹ ਮੁੜ ਜਾਂਦੀ ਹੈ।
ਉਹ ਇਹ ਤੋਂ ਮੋਟੀ ਨਹੀਂ ਹੁੰਦੀ ਭਰਾ, ਉਹ ਤਾਂ ਤੂੰ ਪਿੰਨ ਪਿੰਨ ਕਰੀ ਜਾਣਾ ਤੇ ਚਾਹੀਦੀ ਤੈਨੂੰ ਮੋਟੀ ਆ। ਹੈਂ? ਅਖੇ ਪਿੰਨ ਮੁੜ ਜਾਂਦੀ ਹੈ।
ਓ ਭਾਜੀ, ਆਹ ਜਿਹੜਾ ਚੌੜਾ ਲੜ ਹੈ ਨਾ, ਇਸ ਤੇ ਲਾਉਣੀ ਆ।
ਹੈਂ?
ਚੌੜੇ ਲੜ ਤੇ ਲਾਣੀ ਭਾਜੀ।
ਉਹ ਚੌੜਾ ਨਹੀਂ ਹੁੰਦਾ ਭਰਾ, ਚੌੜਾ ਕਹਿੰਦੇ ਇਹਨੂੰ, ਚੌੜਾ, ਚੌ, ਚੌ, ਚੌੜਾ। ਕਿਹੜੇ ਸਕੂਲੇ ਪੜ੍ਹਿਆ ਤੂੰ?
ਭਾਜੀ, ਤੁਸੀਂ ਆਏ ਗਏ ਨੂੰ ਪਾਣੀ ਨਹੀਂ ਦਿੰਦੇ, ਬਸ ਭਾਸ਼ਣ ਹੀ ਦਿੰਦੇ ਹੋ। ਪਾਣੀ ਨਹੀਂ ਹੁੰਦਾ ਤੁਹਾਡੇ ਕੋਲ?
ਉਹ ਨਹੀਂ ਭਰਾ, ਸਾਡੇ ਕੋਲ ਪਾਣੀ ਨਹੀਂ ਹੁੰਦਾ, ਸਾਡੇ ਕੋਲ ਪਾਣੀ ਹੁੰਦਾ ਵਾ। ਤੇ ਹੁਣ ਉਸੇ ਪਾਣੀ 'ਚ ਨੱਕ ਡੁੱਬ ਕੇ ਮਰਨ ਵਾਲਾ ਕੰਮ ਹੋਇਆ ਪਿਆ ਵਾ। ਜਿਸ ਹਿਸਾਬ ਨਾਲ ਆਪਾਂ ਆਪਣੀ ਮਾਂ ਬੋਲੀ ਪੰਜਾਬੀ ਲਿਖਣੀ ਤੇ ਬੋਲਣੀ ਦੋਵੇਂ ਭੁੱਲਦੇ ਜਾ ਰਹੇ ਆਂ। ਬੇੜਾ ਬਹਿ ਜੇ ਏਦਾਂ ਦੇ ਸਕੂਲਾਂ ਦਾ, ਜਿੱਥੇ ਬੱਚੇ ਨੂੰ ਪੰਜਾਬੀ ਬੋਲਣ ਤੇ ਵੀ ਜੁਰਮਾਨਾ ਲਾਈ ਜਾਂਦੇ ਆ।
ਉਹ ਭਾਜੀ, ਕਿਹੜੀਆਂ ਗੱਲਾਂ 'ਚ ਪੈ ਗਏ ਹੋ? ਇਸ ਤੋਂ ਮੋਟੀ ਪਿੰਨ ਹੈਗੀ ਤਾਂ ਦਿਓ।
ਇਹ ਤੋਂ ਮੋਟੀ ਨਹੀਂ ਹੈਗੀ ਭਰਾ।
ਉਹ ਫਿਰ ਕਿੱਥੋਂ ਮਿਲੂਗੀ, ਇਹ ਤਾਂ ਦੱਸ ਦਿਓ।
ਤੂੰ ਇੱਕ ਕੰਮ ਕਰ ਯਾਰ, ਫਿਰ ਅਗਲੇ ਚੌਂਕ 'ਚ ਹਾਰਡਵੇਅਰ ਦੀ ਦੁਕਾਨ ਈ ਓ, ਉੱਥੋਂ ਜਾ ਕੇ ਤੇ 1 ਇੰਚ ਦੀਆਂ ਕਿੱਲਾਂ ਲੈ ਲਾ। ਇਹ ਤੋਂ ਮੋਟੀਆਂ ਤੇ ਫਿਰ ਉਹੀ ਹੋਣੀਆਂ, ਆਪਣੇ ਕੋਲ ਤਾਂ ਹੈ ਨਹੀਂ।
ਭਾਜੀ, ਇੱਕ ਤਾਂ ਮੈਂ ਲੇਟ ਹੁੰਦਾ ਪਿਆ, ਉੱਤੋਂ ਤੁਸੀਂ ਮਜ਼ਾਕ ਕਰੀ ਜਾਂਦੇ ਹੋ। ਉੱਤੋਂ ਤੁਹਾਡੇ ਲੁਧਿਆਣੇ ਰਸ਼ ਕਿੰਨਾ ਆ, ਕਿੰਨੀ ਭੀੜ ਆ।
ਉਹ ਰਸ਼ ਮੈਂ ਕੀਤਾ ਓਏ? ਜਿਹੜਾ ਆਉਂਦਾ ਉਹ ਕਹਿੰਦਾ ਤੁਹਾਡੇ ਲੁਧਿਆਣੇ ਰਸ਼ ਬੜਾ, ਤੁਹਾਡੇ ਲੁਧਿਆਣੇ ਰਸ਼ ਬੜਾ। ਮੈਂ ਲੁਧਿਆਣੇ 'ਚ ਬੰਬ ਸੁੱਟਦਾ ਹੁਣ? ਮੈਨੂੰ ਤਾਂ ਐਂ ਉਲਾਂਭਾ ਦੇਣ ਜਿੱਦਾਂ ਰਸ਼ ਮੈਂ ਕੀਤਾ ਹੁੰਦਾ। ਭਰਾ, ਮੇਰੇ ਦੋ ਜਵਾਕ ਆ ਤੇ ਉਹ ਦੋਵੇਂ ਕੈਨੇਡਾ ਸੈੱਟ ਆ, ਤੇ ਫਿਰ ਇਸ ਰਸ਼ 'ਚ ਮੇਰਾ ਕੀ ਹੱਥ ਆ, ਹੈਂ? ਤੁਹਾਡੇ ਲੁਧਿਆਣੇ ਰਸ਼ ਬੜਾ। ਉਹ ਸਾਡੇ ਲੁਧਿਆਣੇ ਨੂੰ ਮੈਂ ਲੁਧਿਆਣਾ ਗੋਦ ਲਿਆ? ਜਿਨ੍ਹਾਂ ਨੇ ਲਿਆ ਉਹਨਾਂ ਨੂੰ ਪੁੱਛੋ ਜਾ ਕੇ ਕਿ ਪੰਜਾਬੀ ਸਾਰੇ ਬਾਹਰ ਭੱਜੀ ਜਾਂਦੇ ਆ, ਫਿਰ ਇੱਥੇ ਇੰਨਾ ਰਸ਼ ਕਿਉਂ ਆ? ਉਹਨਾਂ ਮੂਹਰੇ ਤੁਹਾਡੀ ਜ਼ਬਾਨ ਨਹੀਂ ਖੁੱਲ੍ਹਦੀ। ਖਬਰਦਾਰ ਦੁਬਾਰਾ ਮੈਨੂੰ ਕਿਸੇ ਨੇ ਕਹਿ ਦੇ ਵੀ ਤੁਹਾਡੇ ਲੁਧਿਆਣੇ ਰਸ਼ ਬੜਾ। ਉਹ ਪਿੰਨ ਦੀ ਚੁੰਝ ਵਰਗਾ ਤੇਰਾ ਮੂੰਹ ਆ, ਤੂੰ ਜਿਹਦੀ ਮਰਜ਼ੀ ਵੱਖੀ ਪਾੜ ਕੇ ਅੱਗੇ ਲੰਘ ਜਾ, ਤੈਨੂੰ ਰਸ਼ ਕੀ ਕਹਿੰਦਾ?